ਕਲਯੁੱਗ ਦੀ ਮਿਸਾਲ ਦਿੰਦੇ ਹੋਏ ਭੈਣ ਭਰਾ ਦੇ ਰਿਸ਼ਤੇ ਹੋਏ ਤਾਰ-ਤਾਰ। ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਅੰਮ੍ਰਿਤਸਰ ਦੀਆਂ ਤਸਵੀਰਾਂ ਹਨ, ਜਿੱਥੇ ਕਿ ਇੱਕ ਪੰਦਰਾਂ ਸਾਲਾ ਨਾਬਾਲਗ ਲੜਕੀ ਨੂੰ ਉਸਦਾ ਚਾਚੇ ਦਾ ਮੁੰਡਾ ਹੀ ਭਜਾ ਕੇ ਲੈ ਗਿਆ ਅਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਨੂੰ ਰਿਪੋਰਟ ਕੀਤੀ ਜਾਂਦੀ ਹੈ ਤਾਂ ਭਾਲ ਕਰਨ ਦੇ ਲਈ, ਅਤੇ ਜਿਵੇਂ ਹੀ ਭਾਲ ਹੁੰਦੀ ਹੈ, ਇਹ ਦੋਵੇਂ ਬ ਲੜਕੀ ਅਤੇ ਲੜਕਾ ਅਜਨਾਲਾ ਦੇ ਇੱਕ ਕਮਰੇ ਵਿੱਚੋਂ ਲੱਭ ਲਏ ਜਾਂਦੇ ਹਨ। ਉੱਥੇ ਉਹ ਕਮਰਾ ਲੈ ਕੇ ਰਹਿ ਰਹੇ ਸਨ। ਪੁਲਿਸ ਨੇ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਲਿਆ। ਹੋਰ ਕੀ ਕਹਿਣਾ ਪੁਲਿਸ ਦਾ ਇਸ ਬਾਰੇ, ਆਓ ਉਹਨਾਂ ਤੋਂ ਹੀ ਸੁਣਦੇ ਹਾਂ।
ਇਹ ਜੀ ਅੱਜ ਤੋਂ ਕਰੀਬ ਦੋ ਮਹੀਨੇ ਪਹਿਲਾਂ ਮਿਤੀ ਪੱਚੀ ਸੱਤ ਨੂੰ ਸਾਡੇ ਕੋਲ ਕੁਲਵਿੰਦਰ ਕੌਰ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਉਸ ਦੀ ਨਾਬਾਲਗ ਲੜਕੀ ਉਮਰ ਕਰੀਬ ਸਾਢੇ ਪੰਦਰਾਂ ਸੋਲਾਂ ਸਾਲ, ਜੋ ਕਿ ਨੌਵੀਂ ਜਮਾਤ ਵਿੱਚ ਪੜ੍ਹਦੀ ਸੀ, ਜੋ ਘਰੋਂ ਸਕੂਲ ਆਈ ਤੇ ਸਕੂਲ ਤੋਂ ਵਾਪਸ ਘਰ ਨਹੀਂ ਪਹੁੰਚੀ, ਜਿਸ ਤੇ ਉਹਨਾਂ ਨੂੰ ਭਾਲ ਕੀਤੀ ਤੇ ਬਾਅਦ ਚ ਪਤਾ ਲੱਗਾ ਕਿ ਉਹ ਲੜਕੀ ਦੇ ਚਾਚੇ ਦਾ ਹੀ ਲੜਕਾ ਕੋਮਲਪ੍ਰੀਤ ਸਿੰਘ ਜਿਹੜਾ ਉਸ ਨੂੰ ਜਿਹੜਾ ਵਰਗਲਾ ਕੇ ਆਪਣੇ ਨਾਲ ਲੈ ਗਿਆ ਸੀ, ਜੋ ਕੱਲ ਮਿਤੀ ਛੱਬੀ ਨੌ ਪੱਚੀ ਨੂੰ ਅਸੀਂ ਜਿਹੜਾ ਲੜਕੀ ਨੂੰ ਬਰਾਮਦ ਕਰ ਲਿਆ ਹੈ ਤੇ ਸੀ ਡਬਲਯੂ ਸੀ ਦੇ ਪੇਸ਼ ਕਰਕੇ ਨਾਰੀ ਨਿਕੇਤਨ ਜਿਹੜਾ ਉਸ ਨੂੰ ਭੇਜਿਆ ਗਿਆ ਹੈ ਤੇ ਜਿਹੜਾ ਦੋਸ਼ੀ ਸੀ ਲੜਕਾ ਕੋਮਲਪ੍ਰੀਤ ਸਿੰਘ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਜਿਹੜਾ ਹਾਸਲ ਕੀਤਾ ਜਾਵੇਗਾ। ਇਹ ਇੱਥੋਂ ਲੁਕ ਛਿਪ ਕੇ ਅਜਨਾਲੇ ਏਰੀਆ ਵਿੱਚ ਰਹਿ ਰਹੇ ਸਨ ਤੇ ਜੋ ਉੱਥੋਂ ਇਹਨਾਂ ਨੂੰ ਲੜਕੀ ਬਰਾਮਦ ਕੀਤੀ ਗਈ ਹੈ ਤੇ ਦੋਸ਼ੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ।
ਪਹਿਲੇ ਗੱਲਬਾਤ ਹੈਗੀ ਸੀ ਜੀ?
ਇਹ ਦੇਖੋ, ਜਿਹਦਾ ਰਿਮਾਂਡ ਅਸੀਂ ਲੈ ਰਹੇ ਹਾਂ, ਉਸ ਤੋਂ ਸਾਰਾ ਹਿਸਟਰੀ ਦੇਖਾਂਗੇ ਕਿ ਇਹਦੇ ਦੋਸ਼ੀ ਦੇ ਸਕੇ ਚਾਚੇ ਦੀ ਲੜਕੀ ਸੀ ਜਿਹਨੂੰ ਇਹ ਵਰਗਲਾ ਕੇ ਆਪਣੇ ਨਾਲ ਲੈ ਗਿਆ ਸੀ।